ਜਿਨ੍ਹਾਂ ਦੇ ਅੰਦਰ ਕਪਟ ਤੇ ਵਿਕਾਰ ਨੇ, ਗੁਰੂ ਸਾਹਿਬ ਕਹਿੰਦੇ ਨੇ ਕੀ ਕਰੋ ਉਹਨਾਂ ਨੂੰ? ਕਪਟ ਵਿਕਾਰ ਹੈ, ਤਿੰਨਾਂ ਰੋਏ ਰੋਏ ਕਿਆ ਕੀਜੈ। ਇਹਨਾਂ ਦੇ ਮਗਰ ਹੁਣ ਕਪਟ ਵਿਕਾਰ ਕਿਹਨਾਂ ਦੇ ਅੰਦਰ ਆ? ਨਾਲੇ ਉਹ ਕਪਟ ਵਿਕਾਰ ਨੇ ਉਹਨਾਂ ਦੇ ਅੰਦਰ, ਤੇ ਅੰਦਰੋਂ ਗੰਦੇ ਨੇ ਤੇ ਬਾਹਰ ਰੋਂਦੇ ਨੇ, ਹਨਾ? ਜਾਣੀ ਕਿ ਆਪਣੇ ਹੱਕ ਲੈਣ ਦੇ ਖਾਤਰ ਇੱਕ ਮਿੰਟ ਤੋਂ ਪਹਿਲਾਂ ਧਰਨੇ ਲਾ ਲੈਂਦੇ ਨੇ। ਜਦੋਂ ਕਿਤੇ ਮਜ਼ਦੂਰ ਦੀ ਗੱਲ ਆਉਂਦੀ ਹੈ ਤਾਂ ਫਿਰ ਫੇਟਾ ਪੈ ਜਾਂਦਾ ਇਹਨਾਂ ਨੂੰ। ਜਿਨ੍ਹਾਂ ਅੰਦਰ ਕਪਟ ਵਿਕਾਰ, ਇਹ ਗੁਰੂ ਰਾਮਦਾਸ ਜੀ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਜਿਨ੍ਹਾਂ ਅੰਦਰ ਕਪਟ ਵਿਕਾਰ ਹੈ ਤਿੰਨਾਂ ਰੋਏ ਕਿਆ ਕੀਜੈ। ਬਈ ਉਹ ਹਰ ਟਾਈਮ ਇਹਨਾਂ ਦਾ ਕੁਝ ਨਹੀਂ ਬਣਨਾ, ਇਹ ਰੋਂਦੇ ਰਹਿਣੇ ਨੇ। ਜ਼ਮੀਨਾਂ ਕੋਲ ਲੈ ਕੇ ਵੀ ਇਹਨਾਂ ਰੋਂਦੇ ਰਹਿਣਾ ਆ, ਕਦੀ ਗਰੀਬ ਨੂੰ ਹੱਸਦਿਆਂ ਦੇ ਦੇਖਣਾ ਨਹੀਂ ਇਹਨਾਂ ਨੇ, ਕਦੀ ਵੀ ਨਹੀਂ ਹੋ ਸਕਦਾ। ਕਿਉਂ? ਅੱਗੇ ਕਹਿੰਦੇ ਨੇ ਹਰ ਕਰਤਾ। ਹੁਣ ਹਰ ਕਰਤਾ ਕੌਣ ਆ? ਹਰ ਕਰਤਾ ਸਭ ਕੁਝ ਜਾਣਦਾ, ਜਿਹੜਾ ਤੁਹਾਡੇ ਅੰਦਰ ਬੈਠਾ ਨਾ, ਜਿਹਨੂੰ ਤੁਸੀਂ ਕਹਿੰਦੇ ਆ ਭੁੱਖੇ ਸਾਧੂਆਂ ਨੇ ਲੰਗਰ ਛਕਾਇਆ, ਉਹ ਹਰ ਕਰਤਾ ਆ, ਤੁਹਾਡੇ ਅੰਦਰ ਬੈਠਾ ਹੋਇਆ, ਤੁਹਾਡੀਆਂ ਸਾਰੀਆਂ ਕਰਤੂਤਾਂ ਜਾਣਦਾ। ਔਰ ਜੇ ਤੁਹਾਡੀਆਂ ਸਾਰੀਆਂ ਕਰਤੂਤਾਂ ਜਾਣਦਾ ਹੈ ਨਾ, ਤਾਂ ਯਾਦ ਰੱਖਿਓ, ਜੇ ਤੁਸੀਂ ਬ੍ਰਾਹਮਣ ਨਾਲ ਰਲੇ ਹੋਏ ਆ ਤਾਂ ਉਹਨੂੰ ਪਤਾ ਆ ਤੁਹਾਡੇ ਬਾਰੇ ਕਿ ਤੁਸੀਂ ਬ੍ਰਾਹਮਣ ਦੇ ਗੁਲਾਮ ਆ।